ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼੍ਰੀ ਅਨੰਦਪੁਰ ਸਾਹਿਬ ਤੇ, ਜਿੱਥੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਮਨਾਏ ਜਾ ਰਹੇ ਨੇ, ਪਰ ਉੱਥੇ ਹੀ ਇੱਕ ਬੜੀ ਮੰਦਭਾਗੀ ਅ, ਗੱਲ ਸਾਹਮਣੇ ਆਈ ਹੈ, ਜਿੱਥੇ ਕੋਈ ਅ, ਪੁਲਿਸ ਦਾ ਮੁਲਾਜ਼ਮ, ਜੋ ਪ੍ਰਿੰਸ ਨਾਂ ਦਾ ਮੁਲਾਜ਼ਮ ਹੈ, ਉਹ ਸੰਗਤਾਂ ਨੂੰ ਗਾਲਾਂ ਕੱਢਦਾ ਜਿਹੜਾ ਹੈ ਨਜ਼ਰ ਆਇਆ। ਜਿਸ ਤਰ੍ਹਾਂ ਸੰਗਤਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸਨੇ ਮਾਂ ਭੈਣ ਦੇ ਜਿਹੜੀਆਂ ਇਹ ਗਾਲਾਂ ਵੀ ਕੱਢੀਆਂ ਨੇ, ਕਿਉਂਕਿ ਇਹ ਰਸਤਾ ਜਿਹੜਾ ਇੱਕੋ ਇੱਕ ਰਸਤਾ ਹੈ, ਇਹ ਰੁਕਿਆ ਹੋਇਆ ਜਿਹੜਾ ਮੇਨ ਰਸਤਾ ਹੈ ਬਾਜ਼ਾਰ ਦਾ, ਜਿਹੜਾ ਜਾਂਦਾ ਹੈ ਸੀਸਗੰਜ ਸਾਹਿਬ ਗੁਰਦੁਆਰੇ ਨੂੰ ਜਾਂਦਾ ਹੈ, ਬਾਜ਼ਾਰ ਵਾਲੇ ਪਾਸੇ ਨੂੰ ਜਾਂਦਾ ਹੈ, ਪਰ ਉਹ ਬਿਲਕੁਲ ਬੈਰੀਕੇਡ ਲਾ ਕੇ ਬੰਦ ਕਰ ਦਿੱਤਾ ਗਿਆ। ਤੇ ਜਦੋਂ ਸੰਗਤਾਂ ਨੇ ਉਹ ਰਸਤਾ ਖੁਲ੍ਹਾਉਣ ਦੀ ਗੱਲ ਕੀਤੀ ਤਾਂ ਉਸ ਪ੍ਰਿੰਸ ਨਾਮਕ ਇੱਕ ਮੁਲਾਜ਼ਮ ਵੱਲੋਂ ਤੇ ਨਾਲ ਉਹਦੇ ਹੋਰ ਮੁਲਾਜ਼ਮ ਸੀਗੇ, ਉਹਨਾਂ ਵੱਲੋਂ ਗਾਲਾਂ ਕੱਢੀਆਂ ਗਈਆਂ। ਤੇ ਦੇਖੋ ਤਸਵੀਰਾਂ, ਸੁਣੋ ਕੀ ਕੁਝ ਕਿਹਾ ਉਸ ਸਮੇਂ ਨੌਜਵਾਨ ਨੇ।
ਤੇਗਵੀਰ ਸਿੰਘ ਜੀ, ਪਰ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ ਸਰਕਲ ਪ੍ਰਧਾਨ ਸ੍ਰੀ ਅਨੰਦਪੁਰ ਸਾਹਿਬ ਤੋਂ ਆ ਜੀ। ਤੇ ਇੱਥੋਂ ਜਿੱਦਾਂ ਹੁਣ ਸੰਗਤ ਆ ਰਹੀ ਹੈ ਜੀ, ਕਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਮੇਨ ਰਸਤਾ ਇਹ ਹੈ। ਇੱਥੋਂ ਜਦੋਂ ਸੰਗਤ ਲੰਘਦੀ ਹੈ ਜਾਂ ਕੋਈ ਆਂਦਾ ਜਾਂਦਾ ਆ, ਇੱਥੇ ਗੁਰਦੁਆਰਾ ਸਾਹਿਬ ਵੀ ਰਾਸ਼ਨ ਦੀਆਂ ਗੱਡੀਆਂ ਆ ਰਹੀਆਂ ਜਾਂ ਆਪਣੇ ਸਿਲੰਡਰਾਂ ਦੀਆਂ ਗੱਡੀਆਂ ਆ ਰਹੀਆਂ, ਇਹ ਕਿਸੇ ਨੂੰ ਲੰਘਣ ਨਹੀਂ ਦੇ ਰਹੀ ਹੈ। ਜਦੋਂ ਇਸ ਗੱਲ ਪਿੱਛੇ ਅਸੀਂ ਇਹਨਾਂ ਨਾਲ ਅ, ਕਿਹਾ ਵੀ ਅ, ਲੰਘਣ ਦਿਓ, ਤਾਂ ਜਿਹੜਾ ਇੱਥੇ ਮੁਲਾਜ਼ਮ ਆ, ਪ੍ਰਿੰਸ ਨਾਮ ਦਾ ਮੁਲਾਜ਼ਮ ਸੀਗਾ, ਅ, ਸ਼ਾਇਦ ਸਬ ਇੰਸਪੈਕਟਰ ਦੋ ਸਟਾਰ ਸੀਗੇ, ਉਹ ਅੱਗੇ ਗਾਲਾਂ ਕੱਢ ਰਿਹਾ ਮਾਂ ਭੈਣ ਦੀਆਂ ਵੀ ਅਸੀਂ ਲੰਘਣ ਨਹੀਂ ਦੇਣਾ। ਇਹ ਹੁਣ ਦੀ ਬਸ ਆ ਦਸ ਮਿੰਟ ਪਹਿਲਾਂ ਦੀ ਹੈ। ਸਿੰਘ ਸਾਹਿਬ ਆਏ, ਸਿੰਘ ਸਾਹਿਬ ਨੇ ਵੀ ਫਿਰ ਇਹਨਾਂ ਨੂੰ ਇਹੀ ਗੱਲ ਕਹੀ ਵੀ ਇੱਥੋਂ ਸੰਗਤ ਨੂੰ ਨਹੀਂ ਕਿਸੇ ਨੂੰ ਰੋਕਿਆ ਜਾਊਗਾ, ਵੀ ਜੇ ਸਰਕਾਰ ਦੀਆਂ ਗੰਦੀਆਂ ਨੀਤਾਂ ਕਰਕੇ ਤੁਸੀਂ ਸੰਗਤ ਨੂੰ ਰੋਕ ਰਹੇ ਆ, ਬਹੁਤ ਗਲਤ ਗੱਲ ਹੈ ਜੀ। ਅਸੀਂ ਇਹ ਮੰਗ ਕਰਦੇ ਹਾਂ ਵੀ ਸੰਗਤ ਵਾਸਤੇ ਕੋਈ ਵੀ, ਜੇ ਅੱਜ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਮਹਾਰਾਜ ਦਾ, ਤਾਂ ਉਹਦੇ ਵਿੱਚ ਹੀ ਅਸੀਂ ਸੰਗਤ ਨੂੰ ਹੀ ਰੋਕਣਾ ਹੈ, ਤਾਂ ਫਿਰ ਅਸੀਂ ਇਹ ਮਨਾ ਕਿਉਂ ਰਹੇ ਹਾਂ? ਉੱਦਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਤਕੜੇ ਪੱਧਰ ਤੇ ਕੰਮ ਕਰ ਰਹੇ ਹਾਂ, ਤੇ ਤੁਸੀਂ ਤਾਂ ਇੱਥੋਂ ਕਿਸੇ ਨੂੰ ਲੰਘਣ ਵੀ ਨਹੀਂ ਦੇ ਰਹੇ, ਗੁਰਦੁਆਰਿਆਂ ਵਿੱਚ ਦਰਸ਼ਨ ਕਰਨ ਨੂੰ ਵੀ ਕਿਸੇ ਨੂੰ ਲੰਘਣ ਨਹੀਂ ਦੇ ਰਹੇ।
ਆਪਾਂ ਅਨੰਦਪੁਰ ਸਾਹਿਬ ਆਈਏ, ਕਿਉਂਕਿ ਆਪਾਂ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਅਨੰਦਪੁਰ ਸਾਹਿਬ ਸਾਡਾ ਘਰ ਵਾ। ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਕਿਤੇ ਵੀ ਸਿੱਖ ਸੰਗਤ ਨੂੰ ਕਿਸੇ ਵੀ ਨਾਕੇ ਦੇ ਉੱਤੇ ਰੋਕਿਆ ਜਾਂਦਾ ਕਿਸੇ ਵੀ ਤਰੀਕੇ ਦੇ ਨਾਲ, ਤਾਂ ਉਹ ਸਾਨੂੰ ਦੱਸਣ। ਤੇ ਮੈਂ ਜਿਹੜਾ ਅਮਲਾ ਫੈਲਾ ਵੀ ਲੱਗਾ ਉਹਨਾਂ ਨੂੰ ਵੀ ਇਹ ਆਖਦਾ ਵਾਂ ਕਿ ਅਨੰਦਪੁਰ ਸਾਹਿਬ ਪੰਥ ਦਾ ਘਰ ਆ। ਠੀਕ ਆ, ਮੈਨੂੰ ਪਤਾ ਇੱਕ ਬੰਨੇ ਇਹਨਾਂ ਦਾ ਉਹ ਵਿਧਾਨ ਸਭਾ ਵਾਲਾ ਮਸਲਾ ਚੱਲਣਾ, ਤਾਂ ਮੈਂ ਅਪੀਲ ਕਰਦਾ ਵੀ ਉਧਰ ਜੋ ਮਰਜ਼ੀ ਤੁਸੀਂ ਕਰ ਰਹੇ ਹੋ, ਪਰ ਪੰਥ ਨੂੰ, ਗੁਰਸਿੱਖਾਂ ਨੂੰ ਅਨੰਦਪੁਰ ਸਾਹਿਬ ਆਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਜਿਸ ਵੀ ਨਾਕੇ ਦੇ ਉੱਤੇ ਸਾਡੇ ਕਿਸੇ ਸਿੱਖ ਨੂੰ ਰੋਕਿਆ ਗਿਆ, ਮੈਨੂੰ ਉੱਥੇ ਖੁਦ ਭਾਵੇਂ ਜਾਣਾ ਪਵੇ, ਪਰ ਇਹ ਅਨੰਦਪੁਰ ਸਿੱਖਾਂ ਦਾ ਘਰ ਆ, ਅਸੀਂ ਵਾਸੀ ਅਨੰਦਪੁਰ ਸਾਹਿਬ ਦੇ, ਤਾਂ ਕਿਸੇ ਨੂੰ ਕੋਈ ਰੋਕ ਟੋਕ ਨਾ ਹੋਵੇ। ਪ੍ਰਸ਼ਾਸਨ ਨੂੰ ਇਸ ਪਾਸੇ ਜ਼ਰੂਰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਸਵੇਰੇ ਮੇਰੇ ਧਿਆਨ 'ਚ ਆਇਆ ਇੱਧਰ ਗੁਰਦੁਆਰਾ ਬਾਬਾ ਸੰਗਤ ਸਿੰਘ ਵਾਲੇ ਪਾਸੇ ਸੰਗਤ ਨੂੰ ਰੋਕਿਆ ਗਿਆ ਸੀ ਔਰ ਉੱਥੇ ਸੰਗਤ ਦੇ ਨਾਲ ਕੁਝ ਅਧਿਕਾਰੀਆਂ ਦੀ ਥੋੜੀ ਜਿਹੀ ਤਲਖੀ ਵੀ ਹੋਈ ਆ। ਤੋ ਇਹਨਾਂ ਨੂੰ ਇੱਕ ਗਾਈਡਲਾਈਨ ਵੀ ਜਾਰੀ ਕੀਤੀ ਜਾਵੇ ਕਿ ਪ੍ਰੇਮ ਦੇ ਨਾਲ ਬੋਲੋ, ਪਿਆਰ ਦੇ ਨਾਲ। ਇਹ ਸਰਕਾਰੀ ਜੋ ਵੀ ਪਰਾਂ ਚੱਲਦਾ ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਪਰ ਪੰਥ ਨੇ ਸੀਸਗੰਜ ਸਾਹਿਬ ਆਉਣਾ, ਕੇਸਗੜ੍ਹ ਸਾਹਿਬ ਆਉਣਾ, ਸੰਗਤ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਇਹ ਸਰਕਾਰ ਪ੍ਰਸ਼ਾਸਨ ਜਿਹੜਾ ਇਸ ਪਾਸੇ ਜ਼ਰੂਰ ਧਿਆਨ ਰੱਖੇ। ਤੋ ਪੰਥ ਵੀ ਵੱਡੀ ਗਿਣਤੀ 'ਚ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਦੇ ਸਮਾਗਮਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰੇ।